ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਇੱਕ ਵਾਰੀ ਫਿਰ ਤੋਂ ਬਸਤਾ ਸੈਕੰਡਰੀ ਹੋਮ ਪਰਿਵਾਰ ਦੇ ਵਿੱਚ ਤੁਹਾਡਾ ਸਵਾਗਤ ਆ। ਜਿਸ ਚੀਜ਼ ਦਾ ਸਾਨੂੰ ਪੂਰਾ ਸਾਲ ਇੰਤਜ਼ਾਰ ਰਹਿੰਦਾ ਆ, ਉਹ ਦਿਨ ਇੱਕ ਵਾਰ ਫੇਰ ਆ ਗਿਆ ਆ। ਆਪਾਂ ਹਰ ਸਾਲ ਜਿੱਦਾਂ ਕਿ ਰੈਲੀ ਆਰਗੇਨਾਈਜ਼ ਕਰਦੇ ਆ ਬੇਸਹਾਰਾ ਬੇਜਵਾਨਾਂ ਦੇ ਲਈ, ਜਿਨ੍ਹਾਂ ਦੇ ਲਈ ਆਪਾਂ ਰੋਡ ਦੇ ਉੱਪਰ ਉਤਰ ਕੇ ਉਹਨਾਂ ਦੀ ਆਵਾਜ਼ ਅ, ਲੋਕਾਂ ਤੱਕ ਪਹੁੰਚਾਉਂਦੇ ਆ। ਉਹੀ ਆਪਾਂ ਰੈਲੀ ਜਿਹੜੀ ਇਸ ਵਾਰ ਸੱਤ ਦਸੰਬਰ, ਅਗਲਾ ਜੋ ਸੰਡੇ ਆ ਰਿਹਾ ਆ, ਸੱਤ ਦਸੰਬਰ ਨੂੰ ਕਰ ਰਹੇ ਆ ਸ਼ਿਮਲਾ ਪਹਾੜੀ ਤੋਂ। ਤੋ ਇਹ ਜਿਹੜੀ ਸਾਡੀ ਰੈਲੀ ਆ, ਬਹੁਤ ਛੋਟੀ ਹੈਗੀ ਆ, ਜਿਹਦੇ ਵਿੱਚ ਆਪਾਂ ਪੈਦਲ ਮਾਰਚ ਕਰਕੇ ਸ਼ਿਮਲਾ ਪਹਾੜੀ ਤੋਂ ਘੰਟਾ ਘਰ, ਕੋਤਵਾਲੀ ਬਾਜ਼ਾਰ, ਗੋਰਾ ਗੇਟ, ਕਮੇਟੀ ਬਾਜ਼ਾਰ ਤੋਂ ਬਹਾਦਰਪੁਰ ਚੌਂਕ ਤੋਂ ਹੁੰਦੇ ਹੋਏ ਵਾਪਸੀ ਸ਼ਿਮਲਾ ਪਹਾੜੀ ਹੈਗੀ ਆ। ਤੇ ਮੈਂ ਆਪਣੇ ਹੁਸ਼ਿਆਰਪੁਰ 'ਚ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਤੇ ਪੰਜਾਬ 'ਚ ਵੀ ਜਿੱਥੇ ਵੀ ਮੇਰੀ ਆਵਾਜ਼ ਜਾ ਰਹੀ ਹੈ, ਸਾਰਿਆਂ ਨੂੰ ਬੇਨਤੀ ਕਰ ਰਿਹਾ, ਗੁਜ਼ਾਰਿਸ਼ ਕਰ ਰਿਹਾ ਹਾਂ ਕਿ ਇਸ ਰੈਲੀ ਦੇ ਵਿੱਚ ਆਪਾਂ ਜ਼ਰੂਰ ਪਹੁੰਚਣਾ ਹੈ ਇਹਨਾਂ ਦੇ ਅਧਿਕਾਰਾਂ ਦੇ ਲਈ, ਜਿਹੜੇ ਇਹ ਮੰਗ ਕੇ ਨਹੀਂ ਲੈ ਸਕਦੇ ਆ, ਜਿਨ੍ਹਾਂ ਦੇ ਲਈ ਆਪਾਂ ਹਰ ਸਾਲ ਰੋਡ ਦੇ ਉੱਪਰ ਉਤਰ ਕੇ ਇਹਨਾਂ ਦੇ ਅਧਿਕਾਰਾਂ ਦੇ ਲਈ ਲੜੀਦਾ ਆ। ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ, ਜਿੱਥੇ ਵੀ ਇਹ ਆਵਾਜ਼ ਸੁਣ ਰਹੇ ਆ, ਇਸ ਰੈਲੀ ਨੂੰ ਜੁਆਇਨ ਕਰਨਾ ਹੈ। ਸੱਤ ਦਸੰਬਰ ਬਾਰਾਂ ਵਜੇ ਤਕਰੀਬਨ ਆਪਾਂ ਬਾਰਾਂ ਵਜੇ ਨਿਕਲਾਂਗੇ। ਤੇ ਆ ਇੱਕ ਅ, ਸਾਡੇ ਕੋਲ ਮਹਿਮਾਨ ਆ ਗਿਆ, ਜਿਨ੍ਹਾਂ ਦੇ ਲਈ ਆਪਾਂ ਇਹ ਰੈਲੀ ਕਰੀਦੀ ਆ। ਸੀਗਾ ਬਹੁਤ ਬੁਰੀ ਹਾਲਤ ਦੇ ਵਿੱਚ ਲਿਆਂਦਾ ਸੀਗਾ ਤੇ ਹੁਣ ਬਿਲਕੁਲ ਹੀਲ ਹੋ ਚੁੱਕਾ ਆ, ਤੇ ਇਹਨਾਂ ਦੇ ਅਧਿਕਾਰਾਂ ਦੇ ਲਈ ਆਪਾਂ ਰੈਲੀ ਕਰ ਰਹੇ ਆ। ਤੇ ਦੂਸਰੇ ਨੰਬਰ ਤੇ ਜੋ ਕਿ ਆਪਣੇ ਅ, ਆ ਹੈ ਕਾਓ ਦੇ ਲਈ ਜੋ ਕਿ ਕਰੂਅਲਟੀ ਹੋ ਰਹੀ ਆ, ਜੋ ਕਿ ਸਲੋਟਰ ਦੇ ਲਈ ਜਾਂਦੇ ਆ ਤੇ ਇੱਕ ਦਿਨ ਦੇ ਵਿੱਚ ਜ਼ਮਾਨਤਾਂ ਹੁੰਦੀਆਂ ਆ, ਉਹਨਾਂ ਦੇ ਅ, ਸੰਵਿਧਾਨ ਦੇ ਵਿੱਚ ਪਰਿਵਰਤਨ ਦੇ ਲਈ, ਤਾਂ ਕਿ ਇਹ ਜਿਹੜੇ ਵੀ ਆਪਾਂ ਬੰਦੇ ਫੜਦੇ ਆ, ਤਾਂ ਕਿ ਉਹਨਾਂ ਨੂੰ ਇੰਨੀ ਜਲਦੀ ਜ਼ਮਾਨਤ ਨਾ ਮਿਲੇ, ਤਾਂ ਕਿ ਉਹ ਦੁਬਾਰਾ ਇੱਦਾਂ ਦੇ ਗੁਨਾਹ ਨਾ ਕਰ ਸਕਣ। ਜਿੱਥੇ ਵੀ ਇਹ ਮੇਰੀ ਆਵਾਜ਼ ਸੁਣਦੇ ਪਏ ਆ, ਆਪਾਂ ਅਗਲੇ ਸੰਡੇ ਬਾਰਾਂ ਵਜੇ ਸ਼ਿਮਲਾ ਪਹਾੜੀ ਚੌਂਕ ਤੋਂ ਇਕੱਠੇ ਹੋਵਾਂਗੇ ਤੇ ਇਹ ਜਿਹੜੀ ਰੈਲੀ ਆਪਾਂ ਰੈਲੀ ਦੇ ਵਿੱਚ ਪਹੁੰਚ ਕੇ ਇਹਨਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕਰਨੀ ਆ। ਤੇ ਮੈਨੂੰ ਤੁਹਾਡੇ ਸਾਰਿਆਂ ਤੋਂ ਉਮੀਦ ਆ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ। ਧੰਨਵਾਦ।